ਸਰਕਾਰ ਦੀਆਂ ਜਿਹੜੀਆਂ ਪਾਲਿਸੀਜ਼ ਨੇ ਜਾਂ ਜਿਹੜੇ ਫੈਸਲੇ ਨੇ, ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਂਦੇ ਹੋ। ਬਹੁਤ ਬਹੁਤ ਧੰਨਵਾਦ ਇਸ ਗੱਲ ਲਈ। ਜਿਹੜੀ ਲੈਂਡ ਪੂਲਿੰਗ ਹਿੱਸੇਦਾਰ ਬਣ ਰਹੇ ਨੇ ਸਰਕਾਰ ਦੀ ਸਕੀਮ ਦੇ, ਤੇ ਸਾਡੇ ਕੋਲੇ ਬਹੁਤ ਸਾਰੀਆਂ ਈਮੇਲਸ, ਬਹੁਤ ਸਾਰੇ ਮੈਸੇਜ ਜਬ ਜਿਹੜੇ ਸਾਨੂੰ ਮਿਲਦੇ ਰਹਿੰਦੇ ਨੇ, ਮੀਟਿੰਗਸ ਹੋਈਆਂ ਨੇ, ਉਹ 'ਚ ਕਿਸਾਨਾਂ ਨੂੰ ਇਹ ਪਾਲਿਸੀ ਜਿਹੜੀ ਹੈ ਪਸੰਦ ਆ ਰਹੀ ਹੈ। ਉਹਨਾਂ ਨਾਲ ਜੋ ਡਿਸਕਸ਼ਨ ਹੋਇਆ, ਕਿਉਂਕਿ ਅਸੀਂ ਇਹ ਕਿਹਾ ਸੀਗਾ ਕਿ ਅਸੀਂ ਉਹਨਾਂ ਨਾਲ ਪਬਲਿਕ ਡਿਸਕਸ਼ਨਸ ਕਰਾਂਗੇ, ਡੂਜ਼ ਐਂਡ ਡੋਂਟਸ ਪਤਾ ਲੱਗ ਜਾਣਗੀਆਂ, ਕੀ ਚੀਜ਼ ਇਸ ਕਾਨੂੰਨ ਨੂੰ ਲਾਗੂ ਕਾਨੂੰਨ ਨੂੰ ਲਾਗੂ ਕਰਨ ਤੋਂ ਪਹਿਲਾਂ ਕਰਨੀ ਚਾਹੀਦੀ ਹੈ, ਕਿਹੜੀ ਨਹੀਂ ਕਰਨੀ ਚਾਹੀਦੀ। ਉਹ ਸਾਨੂੰ ਆਈ ਜਾਣਗੀਆਂ ਤਾਂ ਅਮੈਂਡਮੈਂਟਸ ਹੋਈ ਜਾਣਗੀਆਂ। ਅੱਜ ਕੁਝ ਅਮੈਂਡਮੈਂਟਸ ਜਿਹੜੀਆਂ ਨੇ ਉਹ ਕੀਤੀਆਂ ਗਈਆਂ, ਮੈਂ ਤੁਹਾਡੇ ਸਾਹਮਣੇ ਕੈਬਨਿਟ ਦੇ ਵਿੱਚ ਜੋ ਪਾਸ ਹੋਇਆ ਮੈਂ ਤੁਹਾਨੂੰ ਸੁਣਾ ਦੇਣਾ, ਦਸ ਪੜ੍ਹ ਕੇ ਸੁਣਾ ਦੇਣਾ। ਪਹਿਲੀ ਗੱਲ ਤਾਂ ਇਹ ਹੈ ਕਿ ਇੱਕ ਗਲਤਫਹਿਮੀ ਫੈਲਾਈ ਜਾ ਰਹੀ ਹੈ ਵਿਰੋਧੀ ਪਾਰਟੀਆਂ ਵੱਲੋਂ ਕਿ ਜਿੱਥੇ ਨੋਟੀਫਿਕੇਸ਼ਨ ਜਾਰੀ ਹੋ ਗਿਆ ਜੀ, ਉੱਥੇ ਸਾਰੀ ਜ਼ਮੀਨ ਤੇ ਰਜਿਸਟਰੀ ਬੰਦ ਹੋ ਜਾਊਗੀ। ਬਿਲਕੁਲ ਨਿਰਾਧਾਰ ਤੇ ਬਿਲਕੁਲ ਬੇਸਲੈਸ, ਬਿਲਕੁਲ ਇਹ ਅਫਵਾਹ ਹੈ। ਜੇ ਫਰਜ਼ ਕਰੋ ਕਿਸੇ ਇਲਾਕੇ 'ਚ ਇੱਕ ਸੌ ਚਾਲੀ ਏਕੜ ਦੇ ਵਿੱਚ ਕੋਈ ਛੋਟੀ ਅਰਬਨ ਅਸਟੇਟ ਬਣਾਉਣੀ ਹੈ, ਤਾਂ ਉਹਦੇ ਚੋਂ ਪੰਦਰਾਂ ਏਕੜ ਜ਼ਮੀਨ ਦੇ ਮਾਲਕ, ਪੰਜ ਪੰਜ ਏਕੜ ਦੇ ਤਿੰਨ ਵੀ ਹੋ ਸਕਦੇ ਨੇ, ਸਾਢੇ ਸੱਤ ਸੱਤ ਦੇ ਦੋ ਵੀ ਹੋ ਸਕਦੇ ਨੇ, ਪੰਦਰਾਂ ਦਾ ਇੱਕ ਵੀ ਹੋ ਸਕਦਾ। ਉਹ ਕਹਿੰਦੇ ਨੇ ਕਿ ਅਸੀਂ ਜ਼ਮੀਨ ਨਹੀਂ ਦੇਣੀ ਜੀ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਆਪਣੀ ਜ਼ਮੀਨ ਤੇ ਕੋਈ ਲੋਨ ਨਹੀਂ ਲੈ ਸਕਦੇ ਜਾਂ ਆਪਣੀ ਜ਼ਮੀਨ ਗਹਿਣੇ ਨਹੀਂ ਕਰ ਸਕਦੇ ਕਿਸੇ ਨੂੰ ਜਾਂ ਆਪਣੀ ਜ਼ਮੀਨ ਦੀ ਲਿਮਿਟ ਨਹੀਂ ਕਰਾ ਸਕਦੇ ਜਾਂ ਉਹਨਾਂ ਦੀ ਰਜਿਸਟਰੀ ਰੁਕ ਜਾਊਗੀ। ਬਿਲਕੁਲ ਫ੍ਰੀ ਜ਼ਮੀਨ ਆ, ਉਹ ਖੇਤੀ ਕਰ ਸਕਦੇ ਨੇ ਉਹ। ਤਾਂ ਸਰਕਾਰ ਇੱਕ ਸੌ ਪੱਚੀ ਏਕੜ ਤੇ ਬਣਾ ਦਊ, ਪੰਦਰਾਂ ਘਟਾ ਲਾਂਗੇ ਵਿੱਚੋਂ। ਜਿਸ ਦਿਨ ਉਹਨਾਂ ਦਾ ਮਨ ਕਰੂਗਾ, ਸਾਲ ਬਾਅਦ, ਡੇਢ ਸਾਲ ਬਾਅਦ, ਦੋ ਸਾਲ ਬਾਅਦ, ਕਿ ਹੁਣ ਸਾਨੂੰ ਰੇਟ ਅੱਛਾ ਲੱਗਦਾ ਜਾਂ ਵਧੀਆ ਹਾਈਟ ਹੈ ਹੁਣ ਰੇਟ ਦੀ, ਉਹ ਉਸ ਦਿਨ ਦੇ ਸਕਦੇ ਨੇ।
ਇਹ 'ਚ ਕੋਈ ਨੋਟੀਫਿਕੇਸ਼ਨ ਦਾ ਮਤਲਬ ਰਜਿਸਟਰੀ ਤੇ ਰੋਕ ਨਹੀਂ ਹੈਗਾ। ਇਹ ਐਕੁਜੀਸ਼ਨ 'ਚ ਹੁੰਦਾ, ਜਦੋਂ ਜ਼ਮੀਨ ਐਕਵਾਇਰ ਕਰਨੀ ਹੁੰਦੀ ਹੈ ਉਦੋਂ ਰਜਿਸਟਰੀਆਂ ਤੇ ਰੋਕ ਲੱਗਦੀ ਹੈ। ਇਹ ਲੈਂਡ ਪੂਲਿੰਗ ਦੇ ਵਿੱਚ ਐਕਵਾਇਰ ਨਹੀਂ ਕਰ ਰਹੇ ਜ਼ਮੀਨ ਕੋਈ ਵੀ, ਇੱਕ ਵੀ ਏਕੜ, ਇੱਕ ਵੀ ਕਨਾਲ। ਦੂਸਰਾ, ਜਿਹੜੀ ਜ਼ਮੀਨ ਨੂੰ ਨੋਟੀਫਿਕੇਸ਼ਨ ਜਾਰੀ ਹੋ ਗਿਆ, ਫਰਜ਼ ਕਰੋ ਜ਼ਮੀਨ ਕਿਸੇ ਨੇ ਦੇਤੀ, ਨੋਟੀਫਿਕੇਸ਼ਨ ਜਾਰੀ ਹੋ ਗਿਆ, ਸਾਨੂੰ ਜੋ ਸੁਜੈਸ਼ਨ ਮਿਲੀ, ਮੰਤਰੀ ਸਾਹਿਬ ਨੇ ਮੀਟਿੰਗਾਂ ਕੀਤੀਆਂ, ਪਰਸਨਲੀ ਵੀ ਸਾਨੂੰ ਜਿਹੜੀ ਸਵਾਲ ਆਏ, ਉਹਦੇ 'ਚ ਇੱਕ ਸਵਾਲ ਸੀਗਾ ਕਿ ਜਿੰਨਾ ਚਿਰ ਸਰਕਾਰ ਡਿਵੈਲਪ ਨਹੀਂ ਕਰੂਗੀ ਓਨਾ ਚਿਰ ਫਿਰ ਅਸੀਂ ਉਹ ਜ਼ਮੀਨ ਜਿਹੜੀ ਆ ਉਹਦਾ ਕੀ ਕਰਾਂਗੇ? ਓਨਾ ਚਿਰ ਉਹ ਆਪਣੀ ਜ਼ਮੀਨ ਤੇ ਖੇਤੀ ਕਰ ਸਕਦੇ ਨੇ ਤੇ ਪੰਜਾਹ ਹਜ਼ਾਰ ਰੁਪਇਆ ਪਰ ਏਕੜ ਅਸੀਂ ਉਹਨਾਂ ਨੂੰ ਜਿਹੜਾ ਕੰਪਨਸੇਸ਼ਨ ਦੇਵਾਂਗੇ। ਨੋਟੀਫਿਕੇਸ਼ਨ ਦਾ ਠੇਕਾ ਕਹਿ ਲਓ, ਖੇਤੀ ਪਲੱਸ ਪੰਜਾਹ ਹਜ਼ਾਰ ਰੁਪਈਆ, ਆਪਣੀ ਖੇਤੀ ਚੋਂ ਵੀ ਕਮਾ ਸਕਦਾ ਉਹ, ਨਾਲ ਨਾਲ ਪੰਜਾਹ ਹਜ਼ਾਰ ਰੁਪਇਆ ਪਰ ਏਕੜ ਉਹਨੂੰ ਠੇਕਾ ਵੀ ਮਿਲੂਗਾ। ਫਰਜ਼ ਕਰ ਲਓ ਡਿਵੈਲਪ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਪੋਜੈਸ਼ਨ ਲੈਣ ਚ ਸਰਕਾਰ ਨੂੰ ਇੱਕ ਸਾਲ ਲੱਗ ਗਿਆ। ਸਾਲ ਬਾਅਦ ਜਦੋਂ ਨੋਟੀਫਿਕੇਸ਼ਨ ਜਾਰੀ ਹੋਇਆ ਹੋਇਆ ਤੇ ਪੋਜੈਸ਼ਨ ਲੈ ਲਿਆ, ਤਾਂ ਉਹਨੂੰ ਇੱਕ ਲੱਖ ਰੁਪਏ ਮਿਲਣ ਲੱਗ ਜੂਗਾ ਉਸ ਏਕੜ ਦਾ। ਇੱਕ ਲੱਖ ਰੁਪਈਆ ਉਹਨੂੰ ਉਹਦਾ ਮਿਲਣ ਲੱਗ ਜੂਗਾ। ਤਾਂ ਫਿਰ ਡਿਵੈਲਪਮੈਂਟ ਤੇ ਟਾਈਮ ਲੱਗ ਰਿਹਾ, ਫਰਜ਼ ਕਰ ਲਓ ਡਿਵੈਲਪਮੈਂਟ ਤੇ ਸਾਲ ਤੋਂ ਵੱਧ ਟਾਈਮ ਲੱਗ ਗਿਆ, ਤਾਂ ਉਹਨੂੰ ਹਰ ਸਾਲ ਦਸ ਪਰਸੈਂਟ ਦਾ ਵਾਧਾ ਹੋਊਗਾ ਜੀ ਉਹ 'ਚ। ਅਗਲੇ ਸਾਲ ਉਹਨੂੰ ਇੱਕ ਲੱਖ ਦਸ ਹਜ਼ਾਰ ਮਿਲੂਗਾ। ਤੇ ਇਹ ਕਲੀਅਰ ਕੀਤਾ ਹੋਇਆ ਪਾਲਿਸੀ ਦੇ ਵਿੱਚ। ਇਹ ਅੱਜ ਜਿਹੜਾ ਫੈਸਲਾ ਬੜਾ ਵੱਡਾ ਫੈਸਲਾ ਹੋਇਆ ਜੀ। ਫਿਰ ਇੱਕ ਏਕੜ ਨਹੀਂ ਹੈਗਾ, ਅੱਠ ਸੌ, ਕਿਸੇ ਕੋਲ ਛੇ ਸੌ ਕਨਾਲ ਹੈ, ਕਿਸੇ ਕੋਲ ਦੋ ਸੌ ਕਨਾਲ ਹੈ, ਫਿਰ ਉਹਨੂੰ ਕਮਰਸ਼ੀਅਲ, ਜਿਵੇਂ ਇੱਕ ਕਨਾਲ ਦੇ ਪਿੱਛੇ ਹਜ਼ਾਰ ਗਜ ਕਮਰਸ਼ੀਅਲ ਹੈ, ਦੋ ਦੋ ਸੌ ਗਜ,
ਇੱਕ ਏਕੜ
ਇੱਕ ਏਕੜ ਪਿੱਛੇ ਹਜ਼ਾਰ ਗਜ਼ ਕਮਰਸ਼ੀਅਲ ਰੈਜ਼ੀਡੈਂਸ਼ੀਅਲ ਹੈ ਤੇ ਦੋ ਸੌ ਗਜ ਕਮਰਸ਼ੀਅਲ। ਕਈਆਂ ਕੋਲੇ ਇੱਕ ਏਕੜ ਨਹੀਂ ਹੈਗਾ, ਤਾਂ ਉਹਦੇ ਵਾਸਤੇ ਫਿਰ
ਇਹ ਸਰ, ਇਹ ਪੜ੍ਹ ਦਿੰਦੇ।
ਤੁਸੀਂ ਪੜ੍ਹ, ਮਾਈਕ ਲੈ, ਮਾਈਕ ਦੇ, ਕੋਈ ਵੀ ਮਾਈਕ ਇੱਧਰ ਆ।
ਨਹੀਂ ਨਹੀਂ ਜੀ, ਪੜ੍ਹ ਦੋ।
ਕਨਾਲ ਵਾਈਜ਼ ਪੜ੍ਹ ਦਿਓ।
ਹਾਂ, ਅੱਠ ਕਨਾਲ।
ਜੇ ਕਿਸੇ ਕੋਲ ਇੱਕ ਏਕੜ ਹੈ ਜੀ, ਉਹਦੇ ਕੋਲ ਹਜ਼ਾਰ ਗਜ ਪਲੱਸ ਦੋ ਸੌ ਗਜ ਦਾ ਐਸ ਸੀ ਓ। ਜੇ ਲਾਸਟ ਇੱਕ ਕਨਾਲ ਹੈ ਜੀ ਕਿਸੇ ਕੋਲ, ਉਹਦੇ ਕੋਲ ਪੱਚੀ ਗਜ ਦਾ ਉਹਨੂੰ ਬੂਥ ਮਿਲੂਗਾ ਤੇ ਇੱਕ ਸੌ ਪੱਚੀ ਗਜ ਦਾ ਪਲਾਟ। ਜੇਕਰ ਉਹ ਪਲਾਟ ਬੂਥ ਨਹੀਂ ਲੈਣਾ, ਪਲਾਟ ਨਹੀਂ ਲੈਣਾ ਚਾਹੂਗਾ ਤੇ ਬੂਥ ਨਹੀਂ ਲੈਣਾ ਚਾਹੂਗਾ ਤੇ ਉਹਨੂੰ ਤਿੰਨ ਗੁਣਾ ਜਿਹੜਾ ਉਹ ਪਲਾਟ 'ਚ ਵਾਧਾ ਹੋ ਜਾਏਗਾ ਜੀ। ਇਸੇ ਹਿਸਾਬ ਨਾਲ ਜੇ ਸੱਤ ਸੱਤ ਕਨਾਲ ਹੈ ਜੀ, ਉਹਦੇ 'ਚ ਵੀ ਪੰਜ ਸੌ ਗਜ ਦਾ ਪਲਾਟ ਤੇ ਨਾਲ ਉਹਦੇ ਇੱਕ ਸੌ ਪੰਜਾਹ ਗਜ ਦੀ, ਪਝੱਤਰ ਗਜ ਦੀ।
ਇਹਦੇ- ਇਹਦੇ- ਹਾਂ। ਇਹ ਬੜਾ ਕਲੀਅਰ ਹੈ ਜੀ ਕਿ ਜੇ- ਅਗਰ ਜੇਕਰ ਜੋ ਹੈ ਅੱਠ ਕਨਾਲ ਹੈ तो ਅੱਠ ਕਨਾਲ ਹੈ तो ਜੋ ਹੈ ਉਹਨੂੰ ਦੋ ਸੌ ਗਜ ਦਾ ਇੱਕ ਐਸਸੀਓ ਮਿਲੇਗਾ। ਜੇਕਰ ਸੱਤ ਕਨਾਲ ਹੈ ਤਾਂ ਸੌ ਗਜ ਦਾ ਇੱਕ ਐਸਸੀਓ, ਐਫਏਆਰ ਉਹਦਾ ਤਿੰਨ ਹੋਏਗਾ ਔਰ ਉਹਨੂੰ ਇੱਕ ਜੋ ਹੈ ਸ਼ੌਪ ਮਿਲੇਗਾ ਪਚੱਤਰ ਗਜ ਦਾ ਔਰ ਉਹਦਾ ਐਫਏਆਰ ਹੋਏਗਾ ਦੋ। ਫਿਰ ਜੋ ਹੈ ਇਹ ਅਗਰ ਛੇ ਕਨਾਲ ਹੈ तो ਉਹਨੂੰ ਮਿਲੇਗਾ ਸੌ ਗਜ ਦਾ ਇੱਕ ਐਸਸੀਓ और जो है बूथ में एक शॉप मिलेगा जो है वो पचास गज ਦਾ। ਜੇਕਰ ਪੰਜ ਪੰਜ ਹੈ, ਮਿਲੇਗਾ ਸੌ ਗਜ ਦਾ ਐਸਸੀਓ और एक जो है ਮਿਲੇਗਾ ਬੂਥ ਪੱਚੀ ਗਜ ਦਾ। ਜੇਕਰ ਚਾਰ ਕਨਾਲ ਹੈ ਤਾਂ ਉਹਨੂੰ ਕੇਵਲ ਜੋ ਹੈ ਇੱਕ ਸੌ ਗਜ ਦਾ ਐਸਸੀਓ ਮਿਲੇਗਾ। ਜੇਕਰ ਤਿੰਨ ਕਨਾਲ ਹੈ तो एक ਮਿਲੇਗਾ ਪਚੱਤਰ ਗਜ ਦਾ ਸ਼ੌਪ और एक दो ਕਨਾਲ ਹੈ तो ਉਹਨੂੰ ਮਿਲੇਗਾ ਜੋ ਹੈ ਪਚਾਸ ਗਜ ਦਾ ਸ਼ੌਪ और एक अगर एक को ਕਨਾਲ ਹੈ तो एक ਮਿਲੇਗਾ ਇਹ ਇੱਕ ਪਚਾਸ ਗਜ ਦਾ ਬੂਥ। ਇਹ ਅਪਾਰਟ ਫਰੋਮ ਜੋ ਹੈ ਰੈਸੀਡੈਂਸ਼ੀਅਲ ਏਰੀਆ ਉਹ ਮਿਲੇਗਾ ਹੀ ਮਿਲੇਗਾ और ਰੈਸੀਡੈਂਸ਼ੀਅਲ ਏਰੀਆ ਦਾ ਫਾਰਮੂਲਾ ਵੀ ਉਸੇ ਤਰ੍ਹਾਂ ਪ੍ਰੋ ਰੇਟਾ ਹੋ ਜਾਏਗਾ ਕਿ ਜੋ ਹੈ ਅੱਠ ਕਨਾਲ ਦਾ ਹਜ਼ਾਰ ਗਜ ਉਸੇ ਤਰ੍ਹਾਂ ਜੋ ਹੈ ਘਟਦਾ ਜਾਏਗਾ ਜੀ।
ਤੇ ਇੱਕ
ਅਮੈਂਡਮੈਂਟ।
ਹਾਂਜੀ, ਅਮੈਂਡਮੈਂਟ ਇੱਕ ਇਹਦੇ ਵਿੱਚ ਹੋਰ ਵਾਧਾ ਕੀਤਾ ਗਿਆ। ਕਈ ਬੰਦੇ ਕਹਿੰਦੇ ਕਿ ਜ਼ਮੀਨ ਹੈਗੀ ਹੈ, ਅਸੀਂ ਉਹਦੇ ਬਦਲੇ ਜਿਹੜਾ ਹਜ਼ਾਰ ਗਜ਼ ਸਾਨੂੰ ਰੈਜ਼ੀਡੈਂਸ਼ੀਅਲ ਮਿਲ ਰਿਹਾ ਉਹ ਤਾਂ ਲੈ ਲਾਂਗੇ, ਪਰ ਦੋ ਸੌ ਗਜ਼ ਦਾ ਕਮਰਸ਼ੀਅਲ ਅਸੀਂ ਨਹੀਂ ਲੈਣਾ ਚਾਹੁੰਦੇ, ਤਾਂ ਅਸੀਂ ਉਹਨੂੰ ਤਿੰਨ ਗੁਣਾ ਰੈਜ਼ੀਡੈਂਸ਼ੀਅਲ ਚ ਵਾਧਾ ਕਰ ਦਾਂਗੇ।
ਨਹੀਂ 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 ਸੋਲਾਂ ਸੌ ਹੋ ਗਿਆ,
ਸੋਲਾਂ ਸੌ।
ਛੇ ਸੌ ਹੋ ਗਿਆ।
ਹਜ਼ਾਰ ਗਜ ਰੈਸੀਡੈਂਸ਼ੀਅਲ,
ਹਜ਼ਾਰ ਗਜ਼ ਤਾਂ ਰੈਜ਼ੀਡੈਂਸ਼ੀਅਲ ਮਿਲਣਾ ਹੀ ਮਿਲਣਾ, ਦੋ ਸੌ ਗਜ਼ ਉਹ ਨਹੀਂ ਲੈਂਦਾ ਕਮਰਸ਼ੀਅਲ, ਤਾਂ ਉਹਨੂੰ ਛੇ ਸੌ ਗਜ਼ Residential ਚ ਕਨਵਰਟ ਕਰ ਦਿੱਤਾ ਜਾਊਗਾ, ਸੋਲਾਂ ਸੌ ਗਜ਼ ਹੋ ਜਾਊਗਾ।
ਸੋਲਾਂ ਸੌ residential.
ਇਸੇ ਰੇਸ਼ੋ ਨਾਲ ਜਿਉਂ ਜਿਉਂ ਥੱਲੇ ਆਈ ਜਾਊਗਾ, ਉਹਦਾ ਜਿਹੜਾ ਰੈਜ਼ੀਡੈਂਸ਼ੀਅਲ ਚ ਵਾਧਾ ਹੋ ਜਾਊਗਾ। ਉਹ ਬੰਦੇ ਜਿਹੜੇ ਨਹੀਂ ਲੈਣਾ ਚਾਹੁੰਦੇ ਕਮਰਸ਼ੀਅਲ ਜਿਹੜਾ ਸ਼ਾਪ ਜਾਂ ਐਸਸੀਓ ਜਿਹੜਾ ਨਹੀਂ ਲੈਣਾ ਚਾਹੁੰਦੇ। ਸੋ ਇਹ ਤਿੰਨ ਚਾਰ ਜਿਹੜੀਆਂ
L O I against loan sir, L O I ਤੇ ਲੋਨ ਵੀ ਲੈ ਸਕਦਾ ਬੈਂਕ।
ਹੈ ਜੀ। ਹਾਂ, ਐਲ ਓ ਆਈ ਜਦੋਂ ਹੋ ਗਈ ਤਾਂ ਉਹ ਇਹ ਨਹੀਂ ਹੈਗਾ ਕਿ ਉਹ ਲੋਨ ਨਹੀਂ ਲੈ ਸਕਦਾ, ਲੋਨ ਲੈ ਸਕਦਾ।
ਸਕਦਾ, ਜਿੰਨਾ ਵੀ ਉਹਨੂੰ ਅਲੋਟਡ ਹੈ ਉਹਦੇ ਲੋਨ ਵੀ, ਐਲਓਆਈ ਤੇ ਵੀ ਲੋਨ ਮਿਲ ਸਕਦਾ।
ਐਲਓਆਈ ਤੇ ਵੀ ਲੋਨ ਮਿਲ ਜਾਏਗਾ, ਕਾਗਜ਼ ਤੇ ਵੀ ਲੋਨ ਮਿਲ ਜਾਏਗਾ।
ਸੋ ਅਸੀਂ ਕਿਸੇ ਗੱਲੋਂ ਵੀ ਕਿਸਾਨ ਨੂੰ ਘਾਟਾ ਨਹੀਂ ਪਾ ਪਾ ਪਾਉਂਦੇ ਜੀ। ਔਰ ਕਿਸਾਨ ਵੀ ਉਹ ਜਿਹਦੀ ਹੱਕੀ ਜ਼ਮੀਨ ਹੈ, ਜੱਦੀ ਜ਼ਮੀਨ ਹੈ ਉਹ। ਤੇ ਇਸੇ ਕਰਕੇ ਹੀ ਥੋੜਾ ਬਹੁਤ ਜਿਹੜੇ ਤੜਫਦੇ ਨੇ ਉਹ ਉਹ ਨੇ ਜਿਹੜੇ ਪਹਿਲਾਂ ਇਹ ਚੀਜ਼ਾਂ ਖੁਦ ਇਸ ਗੱਲ ਦਾ ਫਾਇਦਾ ਲੈਂਦੇ ਰਹੇ ਨੇ। ਜਿਹੜਾ ਅਸਲੀ ਕਿਸਾਨ ਸੀਗਾ ਉਹ ਝਾਕਦਾ ਰਹਿੰਦਾ ਸੀਗਾ, ਯਾਰ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿ ਕੀ ਕਰ ਗਏ। ਸੋ ਇਸੇ ਕਰਕੇ ਸਿਰਫ ਉਹੀ ਕਿਸਾਨ ਜਿਨ੍ਹਾਂ ਕੋਲੇ ਵਿਲਿੰਗ ਨੇ, ਪਹਿਲਾਂ ਤਾਂ ਇੱਛਾ ਹੈ ਉਹਨਾਂ ਦੀ ਅਸੀਂ ਇਹਦੇ 'ਚ ਹਿੱਸਾ ਲੈਣਾ, ਤੇ ਨੰਬਰ ਦੋ ਤੇ ਜਿਹੜੇ ਚਾਹੁੰਦੇ ਨੇ ਕਿ ਅਸੀਂ ਸਾਰੀਆਂ ਸਕੀਮਾਂ ਦੇ ਵਿੱਚ ਹਿੱਸਾ ਲੈਣਾ, ਉਹ ਸਾਰੀਆਂ ਸਕੀਮਾਂ 'ਚ ਹਿੱਸਾ ਲੈ ਸਕਦੇ ਨੇ। ਜਿਹੜੇ ਚਾਹੁੰਦੇ ਨੇ ਅਸੀਂ ਆਹ ਸਕੀਮ ਛੱਡ ਕੇ ਇਹਦੀ ਬਜਾਏ ਸਾਨੂੰ ਇੱਧਰ ਵਧਾ ਦਿਓ, ਉਹ ਵੀ ਵਧਾਇਆ ਜਾ ਸਕਦਾ ਜੀ।
ਸੀਐਮ ਸਾਹਿਬ, ਕੱਲ ਰਾਜਾ ਵੜਿੰਗ ਇੱਥੇ ਪਹੁੰਚੇ ਪੁੱਡਾ ਕੰਪਲੈਕਸ ਜੀ।
ਸੀਐਮ ਸਾਹਿਬ, ਜਿਹੜਾ ਕਿਹਾ ਕਿ ਕਿਸਾਨ ਕੋਈ ਆਪਦੀ ਜ਼ਮੀਨ ਨਹੀਂ ਦੇਣੀ ਚਾਹੁੰਦਾ, ਮੰਨ ਲਓ ਉਹਦੀ ਜ਼ਮੀਨ ਵਿਚਾਲੇ ਆ ਗਈ, ਉਹਦੀ ਪੰਜ ਏਕੜ ਪਈ ਹੈ, ਪਾਸੇ ਸਾਰਾ ਡਿਵੈਲਪ ਹੋ ਗਿਆ, ਪਰ ਉਹ ਵਿਚਾਰਾ ਵਿਚਕਾਰਲਾ ਕੀ ਉੱਥੇ ਕੀ ਸੰਭਵ ਹੈ ਉਹਦੇ ਤੇ ਰੋਕ ਨਾ ਹੋਏਗੀ?
ਖੇਤੀ ਕਰ ਸਕਦਾ, ਖੇਤੀ ਕਰ ਸਕਦਾ। ਨਹੀਂ, ਕਾਹਦੇ ਵਾਸਤੇ ਰੋਕੂਗੀ? ਬਹੁਤ ਸਾਰੀਆਂ ਕਲੋਨੀਆਂ ਨੇ, ਬਹੁਤ ਸਾਰੀਆਂ ਕਲੋਨੀਆਂ ਨੇ ਜਿੱਥੇ ਖੇਤੀ ਹੁੰਦੀ ਹੈ।
ਇਹ ਪ੍ਰਚਾਰ ਹੋ ਰਿਹਾ ਜੀ, ਇਹ ਇਲਜ਼ਾਮ ਨੇ ਕਿ ਫਿਰ ਉਹ ਵਿਚਕਾਰ ਉਹਨੂੰ ਇੰਨਾ ਕੁ ਜ਼ਿਆਦਾ ਉਹ ਪੀੜਤ ਹੋ ਪ੍ਰਤਾੜਿਤ ਹੋ ਜਾਏਗਾ ਕਿ ਉਹ ਅਖੀਰ ਨੂੰ ਛੱਡ ਕੇ ਭੱਜੇਗਾ।
ਕਿਵੇਂ ਭੱਜੂਗਾ ਛੱਡ ਕੇ?
ਨਾ ਰਸਤਾ ਮਿਲਦਾ,
ਨਾ ਰਸਤਾ ਮਿਲੂਗਾ ਜੀ, ਬਕਾਇਦਾ ਰਸਤਾ ਮਿਲੂਗਾ। ਨਾ ਨਾ ਨਾ, ਅਸੀਂ ਉਹਨੂੰ ਰੋਕ ਕੇ ਉਹਨੂੰ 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 ਨਹੀਂ ਨਹੀਂ, ਸਰਕਾਰੀ ਰਸਤਾ ਤਾਂ ਉਹਨੂੰ ਹੋਊਗਾ ਹੀ ਹੋਊਗਾ ਨਾ। ਮਤਲਬ ਅਸੀਂ ਉਹਨੂੰ ਮਜਬੂਰ ਨਹੀਂ ਕਰਨਾ ਕਿ ਤੂੰ ਵੇਚ, ਇਹ ਵੀ ਗੱਲ ਕਲੀਅਰ ਕਰ ਦਿੰਦੇ ਹਾਂ। ਬਹੁਤ ਸਾਰੀਆਂ ਕਲੋਨੀਆਂ ਅੱਜ ਪੰਜਾਬ ਦੇ ਵਿੱਚ ਹੈਗੀਆਂ ਨੇ ਜਿੱਥੇ ਲੋਕ ਰਹਿੰਦੇ ਵੀ ਨੇ, ਨਾਲ ਦੇ ਨਾਲ ਦੇ ਘਰ 'ਚ ਖੇਤੀ ਹੋਈ, ਨਾਲ ਦੇ ਪਲਾਟ 'ਚ ਖੇਤੀ ਹੁੰਦੀ ਹੈ।
ਪਰ ਸੀਐਮ ਸਾਹਿਬ, ਰੇਟ ਤਾਂ ਕੈਪ ਕਰ ਰਹੇ ਹੋ ਨਾ ਤੁਸੀਂ?
ਹੈ ਜੀ।
ਸੀਐਮ ਸਾਹਿਬ, ਰੇਟ ਤਾਂ ਤੁਸੀਂ ਕੈਪ ਕਰ ਰਹੇ ਹੋ। ਮੰਨ ਲਓ ਅੱਜ ਚਾਰ ਕਰੋੜ ਮਿਲਣਾ ਹੈ, ਅਗਰ ਉਹ ਦਸ ਸਾਲ ਬਾਅਦ ਵੀ ਵੇਚਦਾ ਹੈ ਤਾਂ ਵੀ ਉਹਨੂੰ ਚਾਰ ਕਰੋੜ ਹੀ ਮਿਲਣਾ ਹੈ। ਇਹ ਸਭ ਤੁਹਾਡੀ ਪਾਲਿਸੀ ਦੇ ਵਿੱਚ ਹੈ?
ਨਹੀਂ, ਜਦੋਂ ਉਹਨੂੰ ਲੱਗਦਾ ਕਿ ਇਹ ਰੇਟ ਵੱਧ ਗਿਆ ਡਿਵੈਲਪ ਹੋ ਕੇ, ਹੁਣ ਡਿਵੈਲਪ ਹੋ ਕੇ ਤਾਂ ਰੇਟ ਵਧੂਗਾ ਉਸ ਇਲਾਕੇ ਦਾ, ਤਾਂ ਉਹਦਾ ਉਹਦਾ ਰੇਟ ਵੀ ਵਧੂਗਾ ਉਹਦੀ ਜ਼ਮੀਨ ਦਾ, ਤਾਂ ਉਹਦੇ ਵਿੱਚ
ਤੁਹਾਡੀ ਪਾਲਿਸੀ 'ਚ ਹੈ ਮਾਰਕੀਟ ਮਿਲੂਗਾ ਜਾਂ ਕੈਪਿੰਗ ਰੇਟ ਮਿਲੂਗਾ ਜੀ?
ਨਹੀਂ ਨਹੀਂ, ਇਹ ਇਹ
ਅਸੀਂ ਪੈਸੇ ਤੇ ਦੇਣ ਨਹੀਂ, ਪਲਾਟ ਦੇ ਰਹੇ ਉਹਨੂੰ।
ਅਸੀਂ ਅਸੀਂ ਇਹਦੇ 'ਚ ਇਹਦੇ 'ਚ ਪੈਸਾ ਤਾਂ ਹੈ ਹੀ ਨਹੀਂ ਜੀ ਇਨਵੋਲਵ। ਇਹ ਚੀਜ਼ ਤਾਂ ਇਹ 'ਚ ਤਾਂ ਸਰਕਾਰ ਦਾ ਜ਼ਮੀਨ ਬਦਲੇ ਜ਼ਮੀਨ ਲੈ ਰਹੀ ਹੈ, ਠੀਕ ਹੈ। ਜੇ ਜਿਹੜਾ ਸਟੈਂਪ ਸਟੈਂਪ ਡਿਊਟੀ ਹੈ, ਜਿੰਨੀ ਉਹ ਸਟੈਂਪ ਡਿਊਟੀ ਉਧਰੋਂ ਦੇਊਗਾ ਉਨੀ ਇਧਰੋਂ ਲੈ ਲੂਗਾ ਉਹ।
ਪਰ ਉਹ ਫਿਰ ਆਪ ਤਾਂ ਨਹੀਂ ਸੇਲ ਕਰ ਸਕੇਗਾ ਜੀ, ਸਰਕਾਰ ਨੂੰ ਸਰੈਂਡਰ ਕਰੇਗਾ, ਆਪ ਨਹੀਂ ਵੇਚ ਸਕੇਗਾ।
ਨਹੀਂ ਨਹੀਂ,
ਕਿਹਨੂੰ ਵੇਚਣੀ ਹੈ ਜੀ?
ਡਾਇਰੈਕਟ ਜੇ ਮੰਨ ਲਓ ਬਾਅਦ
ਜਦੋਂ ਸ- ਕੋ- ਕਲੋਨੀ ਸਰਕਾਰ ਦੀ ਹੈ ਜੀ।
ਸਰ, ਤੁਸੀਂ ਕਹਿ ਰਹੇ ਹੋ ਕਿਸਾਨ ਵੀ ਕਲੋਨੀ ਬਣਾ ਸਕਦਾ ਹੈ, ਤਾਂ ਤੁਸੀਂ ਕਿਸਾਨਾਂ ਨੂੰ ਤਾਂ ਬਣਾ ਨਹੀਂ ਦੇ ਰਹੇ ਖੁਦ ਤੁਸੀਂ ਕਹਿ ਕਿਹਾ ਸੀ।
ਕਿਸਾਨ ਪੰਜਾਹ ਏਕੜ ਚੋਂ ਤੀਹ ਏਕੜ ਤਾਂ ਅਸੀਂ ਉਸੇ ਨੂੰ ਦੇ ਨਾ। ਜੇ ਕਿਸੇ ਨੇ ਪੰਜਾਹ ਏਕੜ ਦੇਤੀ, ਤੀਹ ਏਕੜ ਦੇ ਵਿੱਚ ਵੀ ਅੱਜ ਇੱਕ ਫੈਸਲਾ ਕੀਤਾ ਹੈ, ਜੇ ਤੀਹ ਏਕੜ ਕੋਈ ਦਿੰਦਾ ਉਹਨੂੰ ਡਿਵੈਲਪ ਕਰਕੇ ਜਿਹੜੀ ਉਹਦੀ ਜ਼ੋਨਲ ਸੜਕਾਂ ਨੇ ਉਹ ਵੀ ਸਰਕਾਰ ਬਣਾ ਕੇ ਦੇਊਗੀ, ਉਹਦਾ ਕੋਈ ਖਰਚਾ ਨਹੀਂ ਹੋਊਗਾ।
ਜੇ ਪੰਜਾਹ ਚੋਂ ਵੀਹ ਦਿੰਦਾ, ਦੇਊਗਾ, ਵੀਹ ਉਹਦੀ ਰਹੂਗੀ।
ਤੀਹ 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 ਦਿੰਨੇ ਆ ਜੀ ਉਹਨੂੰ, ਵੀ ਸਰਕਾਰ ਦੀ।
ਸੀਐਮ ਸਾਹਿਬ, ਜ਼ਮੀਨ ਤੁਸੀਂ ਲੈ ਰਹੇ ਆ, ਉਹਦੇ ਚ ਖੂਹ ਵੀ ਹੋਵੇਗਾ, ਤਪੜੀ ਵੀ ਹੋਵੇਗੀ, ਮੁਸ਼ਤਰਕਾ ਖਾਤਾ ਵੀ ਹੋਵੇਗਾ ਤੇ ਉਹਦੇ ਵਿੱਚ ਖਾਲ ਵੀ ਜਾਂਦੀ ਆ, ਉਹ ਸਾਂਝੇ ਖਾਤੇ 'ਚ ਹੋਵੇਗੀ, ਉਹਦੀ ਅਦਾਇਗੀ ਕਿਵੇਂ ਕੀਤੀ ਜਾਵੇਗੀ?
ਡਿਵੈਲਪ ਕਰਕੇ ਦੇਵਾਂਗੇ।
ਉਹਦੇ ਬਾਰੇ ਉਹਦੇ ਬਾਰੇ ਸਾਰਾ ਕੁਝ ਡਿਟੇਲ ਚ ਹੋਰ, ਕਿਉਂਕਿ ਹਜੇ ਤਾਂ ਅਮੈਂਡਮੈਂਟ ਆਈ ਹੈ, ਲੋਕਾਂ ਨਾਲ ਫੇਰ ਗੱਲ ਕਰ ਰਹੇ ਹਾਂ।
ਤਾਂ ਸਰ ਡਰ ਹੈ ਜੀ ਲੋਕਾਂ ਦਾ ਜੀ ਉਹ।
ਨਹੀਂ, ਕੋਈ ਡਰ ਨਹੀਂ, ਕੋਈ ਡਰ ਨਹੀਂ। ਤੁਹਾਡਾ ਡਰ ਹੈ ਜਾਂ ਤੁਹਾਡਾ ਸਵਾਲ ਹੈ ਇਹ, ਠੀਕ ਹੈ ਨਾ? ਹਰਿਆਣਾ ਦੇ ਵਿੱਚ ਅੜਤਾਲੀ ਹਜ਼ਾਰ ਏਕੜ ਜਿਹੜੀ ਹੈ ਉਹ ਕਲੋਨੀਆਂ ਦੇ ਵਿੱਚ ਹੈ, ਜਦ ਕਿ ਪੰਜਾਬ 'ਚ ਪੱਚੀ ਹਜ਼ਾਰ ਏਕੜ ਹੀ ਹੈ। ਜਦ ਕਿ ਪੰਜਾਬ ਦੀ ਜਿਹੜੀ ਪ੍ਰੋਡਕਸ਼ਨ ਹੈ ਉਹਦੀ ਫਸਲਾਂ ਦੀ, ਉਹ ਹਰ ਸਾਲ ਵੱਧ ਰਹੀ ਹੈ। ਅਸੀਂ ਨਹੀਂ ਚਾਹੁੰਦੇ ਕਿ ਮਤਲਬ ਅਸੀਂ ਜਿਹੜੀ ਖੇਤੀ ਵਾਲੀ ਜ਼ਮੀਨ ਉਹਨੂੰ ਘਟਾਈਏ, ਪਰ ਖੇਤੀ ਕਰਦੇ ਕਾਹਦੇ ਵਾਸਤੇ ਆ? ਕਿ ਤਾਂ ਕਿ ਜੀਵਨ ਪੱਧਰ ਤਾਂ ਉੱਚਾ ਹੋਵੇ ਨਾ ਸਾਡਾ ਸਾਰਿਆਂ ਦਾ। ਸੋ ਜੀਵਨ ਪੱਧਰ ਉੱਚਾ ਹੋਵੇ, ਹਰੇਕ ਦਾ ਮਨ ਕਰਦਾ ਮੈਂ ਵਧੀਆ ਪੱਧਰ ਤੇ ਮਕਾਨ ਚ ਰਵਾਂ, ਵਧੀਆ ਮੇਰਾ ਘਰ ਹੋਵੇ, ਵਧੀਆ ਹੋਵੇ। ਸੋ ਅਸੀਂ ਉਹਦੇ 'ਚ ਕੋਈ ਕਮੀ ਨਹੀਂ ਆਉਣ ਦੇਵਾਂਗੇ। ਤੇ ਹਰਿਆਣੇ ਦੇ ਵਿੱਚ ਇੱਕ ਵੀ ਜਿਹੜੀ ਹੈ ਅਨਆਥੋਰਾਈਜ਼ਡ ਕਲੋਨੀ ਨਹੀਂ, ਤੇ ਪੰਜਾਬ 'ਚ ਇੱਕ ਵੀ ਆਥੋਰਾਈਜ਼ਡ ਕਲੋਨੀ ਨਹੀਂ, ਉਲਟਾ ਕੰਮ ਹੈ। ਸੋ ਉਹੀ ਉਹੀ ਤੜਫ ਰਹੇ ਨੇ ਜਿਨ੍ਹਾਂ ਦੀਆਂ ਕਲੋਨੀਆਂ ਜਿਹੜੀਆਂ ਨੇ ਉਹ ਉਹ ਇਲੀਗਲ ਨੇ ਜਾਂ ਉਹਨਾਂ ਉਹਨਾਂ ਕੋਲੇ ਪ੍ਰੋਪਰ ਪਰਮਿਸ਼ਨਸ ਨਹੀਂ ਹੈਗੀ।
ਸੀਐਮ ਸਾਹਿਬ, ਜਿਹੜਾ ਕੱਲ੍ਹ ਆਪਾਂ ਜ਼ਿਕਰ ਕਰ ਰਹੇ ਸੀਗੇ, ਉਹ ਕਹਿ ਰਹੇ ਨੇ ਕਿ ਈਕੋ ਸਿਟੀ ਵਰਗੇ ਪਹਿਲਾਂ ਵੀ ਲੈਂਡ ਪੂਲਿੰਗ 'ਚ ਬਣਾਏ ਗਏ ਸੀਗੇ, ਨਿਊ ਚੰਡੀਗੜ੍ਹ ਵਾਲੇ ਪਾਸੇ ਈਕੋ ਸਿਟੀ ਬਣਾਈ ਗਈ, ਕਹਿੰਦੇ ਹਾਲੇ ਉੱਥੇ ਵੀ ਜਗ੍ਹਾ ਵਾਧੂ ਪਈ ਔਰ ਕਹਿੰਦੇ ਕਿਸ ਬਿਨਾ ਦੇ ਉੱਤੇ ਸਰਕਾਰ ਇਸ ਪਾਲਿਸੀ ਨੂੰ ਲੈ ਕੇ ਆ ਰਹੀ ਹੈ, ਕਿਉਂਕਿ ਕਹਿੰਦੇ ਇਸ ਤੋਂ ਪਹਿਲਾਂ ਸੋਸ਼ਲ ਸਰਵਿਸ
ਵਿਕੀ ਸਾਰੀ ਤੇ ਵਿਕ ਚੁੱਕੀ ਆ ਤਾਂ ਆਲਰੇਡੀ
ਤੁਸੀਂ ਇੱਕੋ ਇੱਕੋ ਸਿਟੀ 'ਚ ਤੁਸੀਂ ਇੱਕੋ ਸਿਟੀ 'ਚ ਪਲਾਟ ਲੈ ਕੇ ਦੇ ਦਿਓ ਸਾਨੂੰ,
ਪਰਪਸ ਹੈ, ਰਿਕੁਆਇਰਮੈਂਟ ਕੀ ਹੈ?
ਸਭ ਵਿਕ ਚੁੱਕੀ।
ਸਾਰਾ ਵਿਕ ਗਿਆ ਜੀ ਉਹ।
ਸਾਰਾ ਇੱਕੋ ਸਿਟੀ ਲੈ ਕੇ
ਸੋ ਮਤਲਬ ਇਹ ਤਾਂ ਇਹਨਾਂ ਨੇ ਕੁਝ ਨਾ ਕੁਝ ਬੋਲਣਾ ਹੀ ਹੁੰਦਾ, ਇਹਨਾਂ ਤੇ ਯਕੀਨ ਨਾ ਕਰਿਆ ਕਰੋ। ਇਹਨਾਂ ਇਹਨਾਂ ਦੀ ਪਤਾ ਕੀ ਹੈ, ਇਹਨਾਂ ਦੀ ਆਪਣੀ ਜ਼ਮੀਰ ਵਿਕ ਚੁੱਕੀ ਹੈ ਜੀ, ਬਾਕੀ ਸਾਰਾ ਕੁਝ ਕੋਈ ਕੋਈ ਪ੍ਰੋਬਲਮ ਨਹੀਂ ਹੈ।
ਚਾਲੀ ਤੀਹ ਹਜ਼ਾਰ ਤੀਹ ਹਜ਼ਾਰ ਸਿੱਧੇ
ਆਪਣੀ ਜ਼ਮੀਰ ਵੀ ਵਿਕ ਚੁੱਕੀ ਹੈ ਇਹਨਾਂ ਦੀ, ਕੁਝ ਵੀ ਬੋਲਣ ਨੂੰ ਤਿਆਰ ਹੋ ਜਾਂਦੇ ਨੇ, ਕੁਝ ਵੀ ਕਹਿ ਦਿੰਦੇ ਨੇ, ਕਿਸੇ ਚੀਜ਼ ਦਾ ਹੀ ਵਿਰੋਧ ਕਰ ਦਿੰਦੇ ਨੇ।
ਤੀਹ ਹਜ਼ਾਰ
ਸੋ ਇਹ ਜਿਹੜਾ ਇਹਨਾਂ ਦਾ ਗਲਤਫਹਿਮੀ ਨਾ ਫੈਲਾਉਣ ਕਿਰਪਾ ਕਰਕੇ ਵਿਰੋਧੀ ਪਾਰਟੀਆਂ।
ਇੱਕੋ ਇੱਕੋ ਸਿਟੀ ਤੀਹ ਹਜ਼ਾਰ
ਔਰ ਇਹਦੇ ਵਿੱਚ ਇਹਦੇ ਵਿੱਚ ਸਾਰੇ ਰਾਈਟਸ ਜਿਹੜੇ ਨੇ ਅਸੀਂ ਕਿਸਾਨਾਂ ਕੋਲ ਦਿੱਤੇ ਨੇ, ਉਹ ਜ਼ਮੀਨ ਦੇਣਾ ਚਾਹੁੰਦੇ ਨੇ ਔਰ ਨਹੀਂ ਦੇਣਾ ਚਾਹੁੰਦੇ। ਇੱਧਰ ਉਹ ਹਜ਼ਾਰ ਗਜ਼ ਲੈਣਾ ਚਾਹੁੰਦੇ ਨੇ, ਉਹ ਦੋ ਸੌ ਗਜ ਵਾਲਾ ਕਮਰਸ਼ੀਅਲ ਨਹੀਂ ਲੈਣਾ ਚਾਹੁੰਦੇ, ਉਹਦੀ ਥਾਂ ਤੇ ਛੇ ਸੌ ਗਜ ਹੋਰ ਮਿਲ ਜੂਗਾ। ਤੇ ਸਟੈਂਪ ਡਿਊਟੀ ਜਿਹੜੀ ਹੈ ਉਹ ਉਹ ਵੀ ਇਹਦੇ ਚ ਤਾਂ ਹੈ ਹੀ ਨਹੀਂ, ਕਿਉਂਕਿ ਇਹ 'ਚ ਤਾਂ ਪੈਸਾ ਤਾਂ ਇਨਵੋਲਵ ਨਹੀਂ, ਜ਼ਮੀਨ ਦੇ ਬਦਲੇ ਜ਼ਮੀਨ ਮਿਲ ਰਹੀ ਹੈ। ਜਿੰਨੀ ਸਟੈਂਪ ਡਿਊਟੀ ਉਧਰ ਕਲੈਕਟਰੇਟ ਤੇ ਟਰਾਂਸਫਰ ਵੇਲੇ ਹੋਊਗੀ, ਉਨੀ ਉਹ ਇੱਧਰਲੀ ਟਰਾਂਸਫਰ ਵੇਲੇ ਹੋਊਗੀ।
ਤਾਂ ਗੱਲ ਕਨਵੈਂਸ ਕਰਨ ਦੀ ਆ ਜਾਏਗੀ ਉਹਨਾਂ ਕਿਸਾਨਾਂ ਨੂੰ, ਫਿਰ ਤੁਸੀਂ ਕਰਤਾ ਫੈਸਲਾ ਇਹ।
ਸਰ ਹੋ ਰਹੇ ਨੇ, ਬਹੁਤ ਵੱਡੀ ਗਿਣਤੀ 'ਚ ਸਾਡੇ ਕੋਲੇ ਆ ਰਹੇ ਨੇ। ਅਸੀਂ ਸਿਰਫ ਉਹ ਉਹ ਜਿਹੜੀਆਂ ਅਮੈਂਡਮੈਂਟਸ ਕਰ ਰਹੇ ਹਾਂ ਜਿਹੜੀਆਂ ਸਾਨੂੰ ਮਿਲੀਆਂ ਨੇ ਤੇ ਲੋਕਾਂ ਨੇ ਪ੍ਰਪੋਜ਼ ਕੀਤੀਆਂ ਨੇ ਕਿ ਆ ਇਹਦਾ ਫਿਰ ਕੀ ਕਰਾਂਗੇ, ਇਹਦਾ ਕਿਵੇਂ ਕਰਾਂਗੇ, ਉਹਦਾ ਅਸੀਂ ਜਵਾਬ ਦੇਣਾ ਆਏ।
ਲੋਕਾਂ ਨੇ ਪ੍ਰਪੋਜ਼
ਜਿਹੜਾ ਇੰਡਸਟਰੀਅਲ ਪਲੋਟ ਨਹੀਂ ਚਾਹੁੰਦਾ ਉਸ ਨੂੰ ਫਿਰ ਦੂਜਾ
ਉਹ ਛੇ ਸੌ ਗਜ, ਜੇ ਜੇ ਉਹ ਦੋ ਸੌ ਗਜ ਦਾ ਨਹੀਂ ਚਾਹੁੰਦਾ ਤਾਂ ਉਹਨੂੰ ਉਹਨੂੰ ਤਿੰਨ ਗੁਣਾ ਵੱਧ ਰੈਜ਼ੀਡੈਂਸ਼ੀਅਲ ਚ ਤਬਦੀਲ ਕਰ ਦਿੱਤਾ ਜਾਊਗਾ।
ਛੇ ਸੌ ਗਜ, ਛੇ ਸੌ।
ਛੇ ਸੌ ਦੇ ਮੁਤਾਬਕ
ਓਪੀ
ਸੀਐਮ ਸਾਹਿਬ, ਚਾਲੀ ਹਜ਼ਾਰ ਏਕੜ ਅਗਰ ਪੰਜਾਬ ਦੇ ਵਿੱਚੋਂ ਖੇਤੀਬਾੜੀ ਖਤਮ ਹੋ
ਤੀਹ ਹਜ਼ਾਰ ਏਕੜ ਪਹਿਲਾਂ ਇਲੀਗਲ ਕਲੋਨੀ ਹੈ।
ਤੀਹ ਹਜ਼ਾਰ ਪਹਿਲਾਂ ਹੀ ਇਲੀਗਲ ਕਲੋਨੀਆਂ ਨੇ ਜੀ, ਉਹਦੇ ਨਾਲ ਪਿਆ ਜੀ ਫਰਕ ਕੋਈ ਕੁਛ ਨਹੀਂ, ਕੁਛ ਨਹੀਂ ਹੁੰਦਾ ਜੀ। ਇਲੀਗਲ ਕਲੋਨੀਆਂ ਵਾਲੇ ਜਿਹੜੇ ਨੇ ਉਹਨਾਂ ਉਹ ਉਹ ਸਾਰਾ ਕੁਝ ਛੱਡ ਕੇ ਭੱਜ ਜਾਂਦੇ ਨੇ, ਲੋਕਾਂ ਦਾ ਪੈਸਾ ਬ- ਜਿਹੜਾ ਸਟਕ ਹੋ ਜਾਂਦਾ ਹੈ ਤੇ ਉਹ ਲੀਡਰਾਂ ਦਖਲ ਦੇ ਰਹੇ ਜੀ।
ਜਿਹੜੀ ਸ਼ਤਾਬਦੀ ਮਨਾਈ ਜਾ ਰਹੀ ਹੈ ਜੀ,
ਤੇ ਜਦੋਂ ਜਦੋਂ ਤਿੰਨ ਸੌ ਇੱਕ ਜੋ ਤਿੰਨ ਸੌ ਸਾਲਾ ਮਨਾਇਆ ਸੀਗਾ ਤਾਂ ਬਾਦਲ ਸਾਹਿਬ, ਉਹ ਸਰਕਾਰ ਕਿਹਦੀ ਸੀ? ਬਾਦਲ ਸਾਹਿਬ ਦੀ ਸੀ। ਤੇ ਉਦੋਂ ਉਦੋਂ ਧਾਰਮਿਕ ਮਾਮਲੇ ਦਖਲ ਨਹੀਂ ਸੀ। ਜਦੋਂ ਜਦੋਂ ਧਾਮੀ ਸਾਹਿਬ ਜਲੰਧਰ ਤੇ ਬਾਕੀ ਪ- ਪ- ਲੁਧਿਆਣਾ ਪੱਛਮੀ ਵਗੈਰਾ ਚ ਅ, ਅਕਾਲੀ ਦਲ ਦਾ ਪ੍ਰਚਾਰ ਕਰ ਰਹੇ ਹੁੰਦੇ ਨੇ, ਉਹ ਰਾਜਨੀਤਿਕ ਮਾਮਲੇ ਦਖਲ ਨਹੀਂ ਹੁੰਦਾ ਜੀ। ਕੀ ਗੱਲ, ਗੁ- ਗੁਰੂ ਸਾਹਿਬ ਉਹਨਾਂ ਦੇ ਨੇ, ਗੁਰੂ ਸਾਹਿਬ ਸਭ ਦੇ ਸਾਂਝੇ ਨੇ ਜੀ। ਹ- ਬਹੁਤ ਸਾਰੀਆਂ ਹੋਰ ਐਨ ਜੀ ਓਜ਼, ਬਹੁਤ ਸਾਰੀਆਂ ਹੋਰ ਧਾਰਮਿਕ ਸੰਸਥਾਵਾਂ ਵੀ ਮਨਾਉਣਗੀਆਂ, ਸਭ ਨੂੰ ਹੱਕ ਹੈ ਆਪਣੇ ਆਪਣੇ ਹਿਸਾਬ ਨਾਲ ਗੁਰੂ ਸਾਹਿਬ ਦੇ ਸਾਢੇ ਤਿੰਨ ਸੌ ਸਾਲ ਮਨਾਉਣ ਦਾ। ਇਹਨਾਂ ਨੇ ਇਹਨਾਂ ਨੇ ਕਾਪੀਰਾਈਟ ਲੈ ਲਏ ਜੀ।
ਉਹ ਕਹਿੰਦੇ ਨੇ ਕਿ ਅਕਾਲੀ ਸਰਕਾਰ ਵੇਲੇ ਵਿਰਾਸਤ ਖਾਲਸਾ ਬਣਾਇਆ ਗਿਆ, ਸਰਕਾਰ ਦਾ ਕੰਮ ਹੈ ਕੋਈ ਗੁਰੂ ਸਾਹਿਬ ਦੇ ਨਾਂ ਤੇ ਕੋਈ
ਬਣਾਵਾਂਗੇ ਜੀ, ਪੂਰਾ ਪੂਰਾ ਡਿਟੇਲ ਬਣਾਵਾਂਗੇ। ਉਹਨੂੰ ਉਹਨੂੰ ਕਹੋ ਵੀ little knowledge is too dangerous, ਘੱਟ ਜਾਣਕਾਰੀ ਬਹੁਤ ਖਤਰਨਾਕ ਹੁੰਦੀ ਹੈ।
ਨੀਤੀ ਹਮਲਾ ਕੀਤਾ ਜੀ, ਕੱਲ੍ਹ ਹਰਜੋਤ ਬੈਂਸ ਨੇ ਇੱਕ ਟਵੀਟ ਕੀਤਾ ਸੀ, ਉਹਨਾਂ ਨੇ ਕਿਹਾ, ਇੱਕ ਸੈਕਿੰਡ, ਇੱਕ ਸੈਕਿੰਡ, ਉਹਨਾਂ ਨੇ ਸਿੱਧੇ ਤੌਰ ਤੇ
ਇੱਕ ਮਿੰਟ ਯਾਰ, ਇੱਧਰ ਆਉਣ ਦਿਓ।
सीएम साहब, मुझे ये पूछना है, लोगों में बहुत इस बात को लेकर परेशानी है कि जो डिस्प्लेसमेंट होएगी, जब हम पैंसठ हजार एकड़ एक्वायर करेंगे, जो डिस्प्लेसमेंट होएगी उनको सेटल किया जाएगा।
पैंसठ हजार एकड़ कब करेंगे?
जी, टोटल जो अभी तक जिसका हुआ है।
ਪਤਾ ਕਿ ਇੱਕਦਮ ਥੋੜੀ ਕਰਨਾ ਕੁਝ, ਕੋਈ ਕਿਸੇ ਸ਼ਹਿਰ 'ਚ ਕੁਝ ਜਿੱਥੇ ਕੋਈ ਥੋੜੀ ਜਿਹੀ ਕਿਸੇ ਸ਼ਹਿਰ 'ਚ, ਪਟਿਆਲਾ ਸ਼ਹਿਰ ਦੇ ਚਾਰ ਪਿੰਡ ਹੀ ਨੇ ਜੀ, ਕਿਸੇ ਸੰਗਰੂਰ ਦੇ ਦੋ ਪਿੰਡ ਹੀ ਨੇ ਜੀ, ਹੈ ਜੀ, ਪਿੰਡ ਥੋੜੀ ਉਜਾੜਾਂਗੇ ਜੀ।
ਸਰਵੇ ਮੁਤਾਬਕ।
ਮ- ਮਤਲਬ ਸਾਰਿਆਂ ਦਾ ਇੱਕ ਪੈਚਸ ਦੇ ਵਿੱਚ ਹੋਊਗਾ, ਇੱਕਦਮ ਥੋੜੀ ਕੋਈ ਅਸੀਂ ਅਹ, ਕ- ਕ- ਕੋਈ ਧਾੜਵੀਆਂ ਵਾਂਗੂ ਹਮਲਾ ਕਰ ਦਾਂਗੇ। ਪੰਜਾਬ ਦੇ ਹੀ ਹਾਂ ਅਸੀਂ ਵੀ, ਪੰਜਾਬ ਪੰਜਾਬ ਨੂੰ ਅਸੀਂ ਅਹ, ਕ- ਦੇਖੋ ਆਬਾਦੀ ਵਧੀ ਹੈ ਤਾਂ ਆਬਾਦੀ ਦੇ ਨਾਲ ਨਾਲ ਅਹ, ਜਿਹੜੀਆਂ ਕਲੋਨੀਆਂ ਨੇ ਉਹ ਘੱਟੋ ਘੱਟ ਇਲੀਗਲ ਨਾ ਹੋਣ, ਉਹ ਇੱਕ ਨੰਬਰ ਦੀਆਂ ਕਲੋਨੀਆਂ ਹੋਣ ਤੇ ਲੋਕਾਂ ਨੂੰ ਸਕੂਨ ਹੋਵੇ ਜਿੱਥੇ ਸਾਡਾ ਪੈਸਾ ਲੱਗਿਆ ਉਹ ਸੇਫ ਹੈ।
ਸੀਐਮ ਸਾਹਿਬ, ਵਾਈਸ ਪ੍ਰੈਜ਼ੀਡੈਂਟ ਤੇ ਕਿਆ ਬੋਲੇ?
ਸਰ ਸਰ ਕਰ ਦੋ।